ਸੋ ਪਿੰਡ ਨਲਾਸ ਦੇ ਵਿੱਚ ਸੀਵਰੇਜ ਦਾ ਪਾਣੀ ਸੜਕਾਂ ਤੇ ਓਵਰਫਲੋ ਹੋਣ ਕਰਕੇ ਫਸਲਾਂ ਖਰਾਬ ਹੋ ਰਹੀਆਂ ਨੇ ਤੇ ਉੱਥੇ ਹੀ ਪਿੰਡ ਵਾਸੀ ਭਿਆਨਕ ਬਿਮਾਰੀਆਂ ਦੇ ਨਾਲ ਜੂਝ ਰਹੇ ਹਨ। ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਪਿੰਡ ਨਲਾਸ ਸ਼ਿਵਜੀ ਭੋਲੇਨਾਥ ਦਾ ਪੁਰਾਤਨ ਮੰਦਿਰ ਹੈ, ਜਿੱਥੇ ਕਿ ਮੰਦਿਰ ਦੇ ਵਿੱਚ ਸੰਗਤਾਂ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਨਤਮਸਤਕ ਹੋਣ ਲਈ ਆਉਂਦੀਆਂ ਨੇ। ਸੋ ਪਿਛਲੇ ਚਾਰ ਸਾਲਾਂ ਤੋਂ ਸੀਵਰੇਜ ਦੇ ਗੰਦੇ ਪਾਣੀ ਦੀ ਸਮੱਸਿਆ ਦੇ ਨਾਲ ਲੋਕ ਕਾਫੀ ਬਿਮਾਰ ਹੋ ਚੁੱਕੇ ਹਨ। ਪ੍ਰਸ਼ਾਸਨ ਨੂੰ ਇਸ ਸੰਬੰਧੀ ਕਈ ਵਾਰੀ ਜਾਣੂ ਕਰਵਾ ਚੁੱਕੇ ਹਾਂ, ਪਰ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ।
ਅਸੀਂ ਪਹੁੰਚ ਚੁੱਕੇ ਹਾਂ ਪਿੰਡ ਨਲਾਸ ਵਿਖੇ ਔਰ ਇਹ ਪਿੰਡ ਦੇ ਲੋਕ ਅੱਜ ਇਕੱਠੇ ਹੋਏ ਨੇ। ਬੜੀ ਵੱਡੀ ਸਮੱਸਿਆ ਪਿਛਲੇ ਕਈ ਦਿਨਾਂ ਤੋਂ ਜਿਹੜੀ ਸਮੱਸਿਆ ਆ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਸੀਵਰੇਜ ਦਾ ਪਾਣੀ ਹੈ। ਇਹ ਗੰਦਾ ਸੀਵਰੇਜ ਦਾ ਪਾਣੀ ਲੋਕਾਂ ਦਾ ਸੜਕਾਂ ਦੇ ਉੱਤੇ ਘੁੰਮ ਰਿਹਾ ਹੈ ਔਰ ਇੱਥੇ ਆ ਰਾਹਗੀਰਾਂ ਨੂੰ ਜਿਹੜਾ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਉੱਥੇ ਹੀ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕੁਝ ਸਮੱਸਿਆ ਇਹਨਾਂ ਨੂੰ, ਕੀ ਕੁਝ ਸਮੱਸਿਆ ਗੱਲਬਾਤ ਕਰਦੇ ਹਾਂ, ਕੀ ਕੁਝ ਸਮੱਸਿਆ ਜੀ। ਅ, ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇੱਥੇ ਪੁਰਾਤਨ ਮੰਦਿਰ ਵੀ ਹੈ ਔਰ ਪਿਛਲੇ ਲੰਮੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ ਸਮੱਸਿਆ ਨੂੰ ਨਿਜਾਤ ਪਾਉਣ ਦੇ ਲਈ?
ਇਹ ਤਾਂ ਮਾੜੇ ਆਪ ਹੀ ਦੇ ਜਿਹੜੇ ਸ਼ਰਧਾਲੂਆਂ ਦਾ ਦੇਖ ਲਓ ਕਿੰਨਾ ਕਿੰਨਾ ਪਾਣੀ ਖੜਦਾ, ਸੜਕ ਟੁੱਟਣ ਦਾ ਵੀ ਖਤਰਾ। ਪਰ ਕੋਈ ਹਾਲੇ ਗੱਲ ਹੱਲ ਨਹੀਂ ਹੋ ਰਿਹਾ ਪੱਕਾ ਇਸਕਾ। ਪਾਣੀ ਇੱਕ ਵਾਰੀ ਬੰਦ ਹੋ ਜਾਂਦਾ ਅਹ ਜਾਂ ਫੇਰ ਥੋੜਾ ਮੀਂਹ ਪੈਂਦਾ, ਫੇਰ ਚੱਲ ਪੈਂਦਾ। ਇਹ ਕਰਕੇ ਸਾਨੂੰ ਪ੍ਰਸ਼ਾਸਨ ਨੂੰ ਸਾ- ਸਾਨੂੰ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨੂੰ ਜਲਦ ਤੋਂ ਜਲਦ ਜਿਹੜੀ ਸਮੱਸਿਆ ਨੂੰ ਹੱਲ ਕਰਾਇਆ ਜਾਵੇ। ਉਹ ਕਹਿੰਦੇ ਡੇਂਗੂ ਡੇਂਗੂ, ਇਹਦੇ ਨਾਲ ਡੇਂਗੂ ਬਿਮਾਰੀਆਂ ਪੈਦਾ ਹੋਣਗੀਆਂ। ਉਹ ਜਿਹੜੇ ਸ਼ਰਧਾਲੂ ਆਉਂਦੇ ਆ, ਦੇਖੋ ਕਿਆ ਕਹਿੰਦੇ।
ਕਿੱਥੋਂ ਕਿੱਥੋਂ ਸ਼ਰਧਾਲੂ ਆਉਂਦੇ? ਕਾਫੀ ਪੁਰਾਤਨ ਮੰਦਿਰ ਹੈ, ਕਾਫੀ ਸੰਗਤਾਂ ਆਉਂਦੀਆਂ ਹੋਣੀਆਂ ਇੱਥੇ।
ਹਾਂਜੀ, ਇਹ ਇਹ ਸ਼ਿਵ ਮੰਦਿਰ ਅ, ਹੈਗਾ, ਬਹੁਤ ਪੁਰਾਣਾ ਮੰਦਿਰ ਹੈ, ਸਾਢੇ ਪੰਜ ਸੌ ਸਾਲ ਪੁਰਾਣਾ ਮੰਦਿਰ ਹੈਗਾ ਸ਼ਿਵ। ਜਾਂ ਕਹਿੰਦੇ ਜਾਂ ਸ਼ਿਵ ਕੈਲਾਸ਼ ਮੇਂ ਜਾਂ ਸ਼ਿਵ ਨਲਾਸ ਮੇਂ। ਇਸ ਕਰਕੇ ਉਰੇ ਆਉਂਦੇ ਸ਼ਰਧਾਲੂ ਬਹੁਤ ਦੂਰੋਂ ਦੂਰੋਂ ਆਉਂਦੇ ਆ।
ਸੋ ਹੋਰ ਔ- ਔਰਤਾਂ ਵੀ ਮੌਜੂਦ ਨੇ। ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਕੀ ਸਮੱਸਿਆ ਤੁਹਾਨੂੰ ਇੱਥੇ?
ਸਮੱਸਿਆ ਤਾਂ ਜੀ, ਪਹਿਲੀ ਸਮੱਸਿਆ ਤਾਂ ਇਹੀ ਹੈ ਕਿ ਸਾਡਾ ਲੰਘਣਾ ਹੀ ਬਹੁਤ ਔਖਾ ਹੈ, ਪਹਿਲੀ ਸਮੱਸਿਆ। ਦੂਜੀ ਸਮੱਸਿਆ ਹੈ ਜੀ, ਦੇਖੋ ਬਿਮਾਰੀਆਂ ਫੈਲ ਰਹੀਆਂ ਹੁਣ, ਬਿਨਾਂ ਸਾਡੇ ਇਲਾਵਾ ਕੁਝ ਨਹੀਂ। ਇੱਕ ਬੱਚਾ ਉੱਠਦਾ, ਦੂਆ ਪੈ ਜਾਂਦਾ ਜੀ। ਫਿਰ ਇਹ ਕਿ ਅਸੀਂ ਚਾਰ ਸਾਲ ਹੋ ਗਏ ਮਿੰਨਤਾਂ ਕਰਦੇ ਨੂੰ, ਹੱਥ ਜੋੜ ਜੋੜ ਕੇ, ਕੀ ਸਾਡੀ ਸੁਣਾਈ ਨਹੀਂ ਹੈ ਉਰੇ? ਹੱਲ ਨਹੀਂ ਅੱਜ ਤੱਕ।
ਸੋ ਬਿਲਕੁਲ ਸੁਣ ਸਕਦੇ ਹੋ ਕਿ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ, ਪਿਛਲੇ ਲੰਮੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ। ਇਸ ਤੋਂ ਨਿਜਾਤ ਦਿਵਾਉਣ ਲਈ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਘਰਾਂ ਦੇ ਵਿੱਚੋਂ ਜਿਹੜਾ ਓਵਰਫਲੋ ਪਾਣੀ ਜਿਹੜਾ ਘਰਾਂ ਦੇ ਵਿੱਚ ਵੀ ਜਾਂਦਾ ਹੈ। ਹੁਣ ਦੇਖਣਾ ਹੋਗਾ ਪ੍ਰਸ਼ਾਸਨ ਕਦੋਂ ਜਾਗਦਾ ਹੈ, ਕਦੋਂ ਇਸ ਪਿੰਡ ਦੀ ਜਿਹੜੀ ਸਵੱਲੀ ਨਿਗਾਹ ਇਸ ਪਿੰਡ ਤੇ ਪਵੇਗੀ, ਕਦੋਂ ਲੋਕ ਜਿਹੜੇ ਇਸ ਸਮੱਸਿਆ ਤੋਂ ਨਿਜਾਤ ਹੋਣਗੇ। ਕੈਮਰਾ ਪਰਸਨ ਸੋਭਾ ਸਿੰਘ ਦੇ ਨਾਲ।